ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਮੱਲਕੇ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਤਿੰਨ ਨਗ ਲੈ ਕੇ ਆਏ, ਜਿਨ੍ਹਾਂ 'ਚੋਂ ਦੋ ਤੋਕੜ ਗੱਭਣ ਚੈੱਕ ਪਾਸ ਆ ਤੇ ਇੱਕ ਸੂਇਆ ਸਵਾਇਆ। ਸਪੈਸ਼ਲ ਬੇਨਤੀ ਹੈ, ਜੇ ਕੋਈ ਵੀਰੇ ਤੋਕੜ ਗੱਭਣ ਨਗ ਹੁੰਦਾ ਤਾਂ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਆ ਕਰੋ, ਤੇ ਜੇ ਕੋਈ ਸੂਇਆ ਸਵਾਇਆ ਨਗ ਹੁੰਦਾ ਤਾਂ ਆਪਦੀ ਮਿਲਕਿੰਗ ਕਰ ਸਕਦੇ ਆ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜੱਸਾ, ਪਿੰਡ ਮਲਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ।
ਤਿਹੱਤਰ ਦੋ ਉਨਾਨਵੇਂ ਗਿਆਰਾਂ ਜ਼ੀਰੋ ਨੱਬੇ।
ਠੀਕ ਹੈ ਵੀਰੇ, ਅੱਜ ਤਿੰਨ ਨਗ ਹੈ ਜੀ।
ਹਾਂਜੀ, ਤਿੰਨ ਨਗ ਆ ਜੀ।
ਕਿੱਧਰੋਂ ਸ਼ੁਰੂ ਕਰਕੇ ਜੀ?
ਆਹ ਸੂਈ ਤੋਂ ਕਰਦੇ ਹਾਂ।
ਜਰਸੀ ਤੋਂ ਜੀ। ਸੂਆ ਕਿੰਨਵਾਂ ਜੀ?
ਇਹ ਜੀ ਦੂਜਾ ਸੂਆ ਸੂਈ ਹੈ, ਪਰਸੋਂ ਦੀ ਸੂਈ ਵੀ ਹੈ।
ਬੱਚਾ ਕੀ ਹੈ ਜੀ?
ਵੱਛਾ ਜੀ ਮਗਰ ਇਹਦੇ।
ਜੇਰ ਦੀ ਡਨ ਆ ਜੀ।
ਜੇਰ ਜੂਰ ਦੀ ਆਪਣੀ ਗਾਰੰਟੀ ਹੋਊਗੀ।
ਕਿੰਨਾ ਬੋਲਾ ਤਿਆਰ ਹੈ ਜੀ?
ਅੱਠ ਕਿਲੋ ਬੋਲਾ ਤਿਆਰ ਹੈ ਜੀ, ਬਾਰਾਂ ਤੇਰਾਂ ਕਿਲੋ ਦੁੱਧ ਪਾਊਗੀ।
ਠੀਕ ਹੈ, ਥਣਾਂ ਦੀ ਗਾਰੰਟੀ ਹੈ ਜੀ।
ਹਾਂਜੀ ਹਾਂਜੀ, ਉਹ ਪੂਰੀ ਗਾਰੰਟੀ।
ਠੀਕ ਹੈ ਵੀਰੇ, ਤੋਰ ਕੇ ਦਿਖਾ ਦਿਓ ਜੀ। ਸੂਆ ਦੂਜਾ ਸੂਈ ਹੈ ਜੀ। ਅੱਜ ਬਾਈ ਦੱਸਦਾ ਕਿ ਦੂਜਾ ਦਿਨ ਹੋ ਗਿਆ ਸੂਈ ਨੂੰ ਜੀ। ਜੇਰ ਦੀ ਕੰਪਲੀਟ ਆ, ਅੱਠ ਤੋਂ ਨੌ ਕਿਲੋ ਨੈਟ ਬੋਲੀ ਤਿਆਰ ਆ ਜੀ। ਨਾਰਮਲ ਹਾਈਟ ਆ ਜਾਂਦੀ ਹੈ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗਿਆ। ਬਾਈ ਦੱਸਦਾ ਕਿ ਗਿਆਰਾਂ ਬਾਰਾਂ ਕਿਲੋ ਦੁੱਧ ਪਾ ਜੂਗੀ ਜੀ। ਬਾਕੀ ਸੋਹਣੀ ਜਰਸੀ ਆ, ਥਣ ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ। ਜਿੰਨਾ ਬਾਈ ਨੇ ਦੁੱਧ ਦੱਸਿਆ ਤੁਸੀਂ ਬਾਈ ਦੇ ਘਰੇ ਮਿਲਕਿੰਗ ਕਰ ਸਕਦੇ ਹੁੰਨੇ ਆ ਜੀ, ਕਿਉਂਕਿ ਰਕਮ ਚਾਹੇ ਕਿਸੇ ਨੇ ਥੋੜੀ ਲਾਉਣੀ ਚਾਹੇ ਬਾਹਲੀ, ਤਸੱਲੀ ਕਰਨਾ ਤੁਹਾਡਾ ਹੱਕ ਆ ਜੀ। ਠੰਡੀ ਸੀਲ ਫੁੱਲ ਆ ਵੀਰੇ।
ਸੀਲ ਠੰਡੀ ਬਹੁਤ ਆ ਵੱਛੀ। ਹਾਂਜੀ, ਧਾਰਾਂ ਵਿਖਾ ਦਿੰਦੇ ਆਪਾਂ ਜੀ।
ਠੀਕ ਆ, ਨਿਆਣੇ ਦੀ ਲੋੜ ਨਹੀਂ ਹੁੰਦੀ ਜੀ। ਓਕੇ ਵੀਰੇ, ਮਗਰਲੇ ਥਣਾਂ ਚੋਂ ਵੀ ਮਾਰ ਦਿਓ ਜੀ।
ਨਿਆਣਾ ਪਾਉਂਦੇ ਆ ਜੀ।
ਠੀਕ ਹੈ ਜੀ। ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਚਾਲੀ ਹਜ਼ਾਰ ਦੀ ਦੇ ਦਾਂਗੇ ਆਪਾਂ ਜੀ।
ਹੋ ਜੂ ਮਾਨਤਾਨ ਜੀ।
ਮਾੜਾ ਮੋਟਾ ਹੋਊ, ਬਾਹਲਾ ਨਹੀਂ ਪਾਉਣਾ।
ਠੀਕ ਹੈ ਵੀਰੇ, ਚਾਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ, ਵਿੱਚੋਂ ਮਾਨਤਾਨ ਥੋੜਾ ਘਣਾ ਹੋ ਜੂਗਾ ਜੀ। ਅੱਗੇ ਵੀਰੇ ਦੋ ਨੰਬਰ ਨਗ, ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਸੂਈ ਹੈ ਜੀ, ਤੀਜੇ ਹਫ਼ਤੇ ਗੱਭਣ ਆ।
ਤੀਜੇ ਹਫ਼ਤੇ ਕਿੰਨੇ ਸਮੇਂ ਦੀ ਜੀ?
ਇਹ ਸੱਤਾਂ ਮਹੀਨੇ ਗੱਭਣ ਆ, ਵੱਛੀ ਪਲੀ ਪੁਲੀ ਬਹੁਤ ਆ ਜੀ।
ਠੀਕ ਹੈ, ਦੁੱਧ ਕਿੰਨਾ ਜੀ?
ਦੁੱਧ ਹੀ ਉਸੇ ਦਸ ਕਿਲੋ ਸੀਗਾ ਨੇ ਜੀ ਨਹੀਂ ਲਾਇਆ ਵੜਨ ਹੈਗੇ, ਹੁਣ ਸੱਤ ਅੱਠ ਕਿਲੋ ਦੁੱਧ ਹੈਗਾ।
ਥਣਾਂ ਦੀ ਗਾਰੰਟੀ ਆ।
ਹਾਂਜੀ, ਉਹ ਗਾਰੰਟੀ ਆਪਣੀ।
ਇਹ ਪਾਸਾ ਇਹ ਵੈਸੇ ਹੀ ਰੱਖਦੀ ਹੈ ਵੀਰੇ।
ਪਾਸਾ ਉਹੀ ਹੈ ਜੀ ਮਾੜਾ ਜਿਹਾ ਤੋਕੜ ਕਰਕੇ।
ਠੀਕ ਹੈ, ਇੱਕ ਪਾਸੇ ਥਣ ਵੱਧ ਦਿਖਾਉਂਦੀ, ਇੱਕ ਪਾਸੇ ਘੱਟ ਆ।
ਉਹ ਵੈਸੇ ਹੀ ਹੈ ਜੀ ਤੋਕੜ ਕਰਕੇ ਮਾੜਾ।
ਠੀਕ ਹੈ, ਦੁੱਧ ਪੂਰਾ ਹੋਊਗਾ ਜੀ।
ਹਾਂ, ਜਮਾਂ ਉਹ ਬਰਾਬਰ ਹੈ ਜੀ।
ਠੀਕ ਹੈ ਜੀ, ਕੋਈ ਵੀ ਆਪਦਾ ਡਾਕਟਰ ਸਾਹਿਬਾਨ ਨਾਲ ਲਿਆ ਸਕਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰੇ, ਤੋਰ ਕੇ ਦਿਖਾ ਦਿਓ ਜੀ। ਸਪੈਸ਼ਲ ਬੇਨਤੀ ਹੈ, ਤੁਸੀਂ ਆਪਦਾ ਪਰਸਨਲ ਡਾਕਟਰ ਸਾਹਿਬਾਨ ਲਿਆ ਸਕਦੇ ਆ ਜੀ। ਸੱਤਾਂ ਮਹੀਨਿਆਂ ਦੀ ਕਨਫਰਮ ਚੈੱਕ ਪਾਸ ਆ। ਦੁੱਧ ਬਾਈ ਦੱਸਦਾ ਸੀਗਾ ਕਿ ਨੈਟ ਸੀਗਾ ਦਸ ਕਿਲੋ।
ਥੋੜਾ ਜਿਹਾ ਉਪਰਾ ਕਰ ਗਈ ਆ ਜੀ ਤੇ ਤਾਂ ਕਰਕੇ ਦੁੱਧ ਘਟ ਗਈ ਆ। ਬਾਕੀ ਅੱਜ ਵੀ ਦੁੱਧ ਸੱਤ ਕਿਲੋ ਨੈਟ ਤਿਆਰ ਆ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਚਵਾਈ ਕਰ ਸਕਦਾ ਜੀ। ਬਾਕੀ ਥਣਾਂ ਦੀ ਬਾਈ ਕਹਿੰਦਾ ਗਾਰੰਟੀ ਹੋਊਗੀ, ਬੇਫਿਕਰ ਹੋ ਜਾਓ ਜੀ। ਮਿਲਕਿੰਗ ਤੁਸੀਂ ਕਰ ਲਿਓ ਜੀ। ਬਾਕੀ ਸੰਭੀ ਭਲੀ ਵਾਕਈ ਚੰਗੀ ਹੈ ਜੀ, ਵਜਨ ਵਜੂਦ ਵਾਲੀ ਆ, ਕੋਈ ਐ ਨਹੀਂ ਲਿੱਸੀ ਨਹੀਂ ਫਿੱਕੀ ਨਹੀਂ, ਚੰਗੀ ਸੇਵਾ ਵਾਲੇ ਘਰੋਂ ਆਈ ਆ। ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਬਿਆਲੀ ਹਜ਼ਾਰ ਦੀ ਦੇ ਦਾਂਗੇ ਆਪਾਂ ਜੀ।
ਜੋੜਾ ਲੈ ਜੇ ਸੱਜਣ ਕੋਈ ਜੀ।
ਜੋੜੇ ਚ ਕਰ ਦਾਂਗੇ ਮਾਣ ਤਾਨ ਹੋ ਜੀ।
ਠੀਕ ਹੈ ਵੀਰੇ। ਤਿੰਨ ਨੰਬਰ ਝੋਟੀ ਜੀ, ਸੂਆ ਕਿੰਨਵਾਂ ਜੀ ਇਹਦਾ?
ਇਹ ਪਹਿਲਾਂ ਕੱਟੀ ਸੂਈ ਵੀ ਹੈ ਜੀ।
ਦੂਜੇ ਵਾਸਤੇ ਗੱਭਣ ਆ ਜੀ?
ਹਾਂਜੀ ਹਾਂਜੀ।
ਕਿੰਨੇ ਸਮੇਂ ਦੀ ਹੈ ਜੀ?
ਇਹ ਛੇਆਂ ਤੋਂ ਟੱਪੀ ਵੀ ਹੈ ਜੀ।
ਦੁੱਧ ਕਿੰਨਾ ਜੀ?
ਛੇ ਕਿਲੋ ਨੈਟ ਤਿਆਰ ਹੈ ਜੀ।
ਦੋਨਾਂ ਟਾਈਮਾਂ ਦਾ। ਠੀਕ ਹੈ ਵੀਰੇ, ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਆਈ ਵੀ ਆ।
ਹਾਂਜੀ।
ਕੱਦ ਕਾਠ ਨਾਲ ਦੀ ਨਾਲ ਤੋਰਦੀ ਵੀਰੇ। ਕਿੰਨੇ ਸਮੇਂ ਦੀ ਗੱਭਣ ਆ ਜੀ?
ਛੇਆਂ ਦੀ।
ਛੇਆਂ ਦੀ, ਠੀਕ ਹੈ।
ਛੇਆਂ ਤੋਂ ਬਾਹਰ ਹੀ ਹੈ।
ਦੁੱਧ ਕਿੰਨਾ ਦੱਸਿਆ ਸੀ?
ਦੁੱਧ ਛੇ ਕਿਲੋ ਹੈ ਜੀ।
ਛੇ ਕਿਲੋ ਹੀ ਦੁੱਧ ਆ। ਕੱਦ ਕਾਠ ਦੇ ਪੱਖ ਤੋਂ ਪੂਰੀ ਚੰਗੀ ਐਂਡ ਗੋਲ ਸਿੰਗ ਆ। ਬਰੀਕੀਆਂ ਬਹੁਤ ਨੇ ਜੀ ਝੋਟੀ 'ਚ, ਪਰ ਜਿੰਨਾ ਮਾਲਕਾਂ ਕੋਲੋਂ ਆਈ ਆ ਸੇਵਾ ਘੱਟ ਸੀ। ਆਉਂਦੇ ਸੂਏ ਨੂੰ ਸੇਵਾ ਫੁੱਲ ਹੋ ਗਈ ਤਾਂ ਧੰਨ ਧੰਨ ਕਰਾ ਦੇਣਾ ਝੋਟੇ ਦੀ। ਝੋਟੀ ਦੀ ਹਾਈਟ ਪੂਰੀ ਚੰਗੀ ਆ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀਂ ਚਵਾਈ ਵਾਲਾ ਥਣ, ਚਾਰ ਹੀ ਥਣ, ਫੋੜ ਸ਼ਾਂਕ ਭੋਰਾ ਵੀ ਨੀ ਜੀ। ਛੇ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਤੇ ਛੇ ਕਿਲੋ ਹੀ ਨੈਟ ਦੁੱਧ ਤਿਆਰ ਆ। ਮਿਲਕਿੰਗ ਤੁਸੀਂ ਕਰ ਸਕਦੇ। ਮਿਲਦੀ ਕਿਵੇਂ ਆ ਵੀਰੇ ਇਹ?
ਪਹਾੜੇ ਤੇ ਮਿਲਦੀ ਹੈ ਜੀ, ਸੀਲ ਬਹੁਤ ਆ।
ਦੋਨੇ ਟਾਈਮ ਜੀ?
ਹਾਂਜੀ ਹਾਂਜੀ।
ਠੀਕ ਹੈ ਵੀਰੇ, ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਇਹ ਅਠਾਹਠ ਹਜ਼ਾਰ ਦੀ ਦੇਣੀ ਆ ਝੋਟੀ।
ਠੀਕ ਹੈ, ਯੈਸ ਨੋ ਜੀ।
ਹਾਂਜੀ।
ਅਠਾਹਠ ਹਜ਼ਾਰ ਦੀ ਬਾਈ ਕਹਿੰਦਾ ਦੇਣੀ ਆ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ। ਬਾਕੀ ਕੋਈ ਵੀ ਨਗ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।